ਇਹਦੇ ਵਿੱਚ ਅੱਜ ਤੁਹਾਨੂੰ ਅਸੀਂ ਇਸ ਕਰਕੇ ਦੱਸਿਆ ਵੀ ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਤੇ ਸਟਾਫ ਸਤੰਦਰਪਾਲ ਸਿੰਘ ਆਈਪੀਐਸ ਸੀਨੀਅਰ ਪੁਲਿਸ ਕਪਤਾਨ ਅਮਰਸਦਿਆਤੀ ਜੀ ਦੇ ਦਿਸ਼ਾ ਨਿਰਦੇਸ਼ ਵਿੱਚ ਅਸੀਂ ਇੱਥੇ ਜੰਡਿਆਲਾ ਸ਼ੇਖੂਪੁਰ ਮਹੱਲੇ ਦੇ ਵਿੱਚੋਂ 1 ਕਿਲੋ ਹੀਰੇਨ ਬਰਾਮਦ ਕੀਤੀ ਆ ਜਿਹਦੇ ਵਿੱਚ ਤਿੰਨ ਬੰਦੇ ਅਸੀਂ ਰੌਗ ਅਪ ਕੀਤੇ ਆ ਇੱਕ ਜਗਜੀਤ ਸਿੰਘ ਹੈਗਾ ਜੱਗਾ ਸਲੋ ਦਿਲਬਖ ਸਿੰਘ ਤਰਸਕੇ ਏਰੀਆ ਦਾ ਇਕ ਆਕਾਸ਼ ਹੈਗਾ ਤੇ ਇੱਕ ਸੰਦੀਪ ਸਿੰਘ ਤਲਵੰਡੀ ਦਾ ਮਾਰਦਾ ਇਹਨਾਂ ਤਿੰਨਾਂ ਦੇ ਕੋਲੋਂ ਅਸੀਂ ਟੋਟਲ 1 ਕਿਲੋ ਹੀਰੋਨ ਬਰਾਮਦ ਕੀਤੀ ਹੈ ਜਿਹੜੇ ਇੱਥੇ ਸਪਲਾਈ ਕਰਨ ਆਏ ਸੀ ਤੇ ਨਾਲ ਇੱਕ ਵਰਨਾ ਗੱਡੀ ਬਰਾਮਦ ਕੀਤੀ ਕੋਈ ਹਥਿਆਰ ਕਰਾ ਨਹੀਂ ਹਥਿਆਰ ਕੋਈ ਨਹੀਂਗਾ ਤੇ ਇਹ ਸਾਡੀ ਸਾਰੀ ਟੀਮ ਜਿਹੜੀ ਜੰਡਿਆਲੇ ਦੀ ਐਸ ਐਚ ਓ ਸਾਹਿਬ ਤੇ ਸਾਹ ਸੁਖਦੇਵ ਸਿੰਘ ਸਾਹਿਬ ਇਨਸਪੈਕਟਰ ਦੀ ਮਿਹਨਤ ਕਰਦਕਾ ਇਹ ਅਸੀਂ ਸਾਰੀ ਕਾਮਯਾਬੀ ਕੀਤੀ ਕੋਈ ਡਰਗ ਮਨੀ ਡਰਗ ਮਨੀ 5000 ਰੁਪਏ ਇਹਨਾਂ ਦੇ ਕੋਲੋਂ ਮਿਲਿਆ ਜੇ ਉਹ ਬੰਦਾ ਜਿਹੜਾ ਅਗਲਾ ਸੀ ਉਹਨੂੰ ਇਹਨਾਂ ਨੇ ਦੇਣੀ ਸੀ ਪਰ ਉਹ ਉਤੋਂ ਪਹਿਲਾਂ ਹੀ ਸਾਡੇ ਹੱਥ ਚੜ ਗਏ ਇਸ ਤੋਂ ਪਹਿਲਾਂ ਦਾ ਮਾਮਲਾ ਦਰਜ ਹੈਗਾ ਇਹਨਾਂ ਦੇ ਉੱਤੇ ਪਹਿਲਾਂ ਵੀ ਕਾਫੀ ਪਰਚੇ ਹੈਗੇ ਆ ਪਹਿਲੇ ਪਰਚੇ ਦਰਜ ਹੈਗੇ ਆ ਜਿਹਦੇ ਸਾਰੇ ਦੂਜੇ ਮੁਕਦਮੇ ਪਹਿਲਾਂ ਦਰਜ ਸੀ ਕਿੱਥੋਂ ਮਾਲ ਲੈ ਜਾਂਦੇ ਆ ਪਤਾ ਲੱਗਾ ਤੁਹਾਨੂੰ ਕਿ ਇਹ ਸਾਡੀ ਜੀ ਇਨਵੈਸਟੀਗੇਸ਼ਨ ਦਾ ਹੀ ਵਿਸ਼ਾ ਹੈਗਾ ਉਹ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ ਲੇਕਿਨ ਤਫਤੀਸ਼ ਚੱਲਦੀ ਆ ਅਗਲਾ ਪਿਛਲਾ ਅਸੀਂ ਸਾਰਾ ਇਹੋ ਕਲੀਅਰ ਕਰਾਂਗੇ ਸਾਰੇ ਦੀ ਵਰਨਾ ਗੱਡੀ ਦਾ ਨੰਬਰ ਕੀ ਹੈ ਵਰਨਾ ਗੱਡੀ ਦਾ ਨੰਬਰ ਹੈਗਾ ਜੀ DL 4C AQ 9631 ਨਸ਼ਾ ਕਾਫੀ ਫੜੇ ਜਾਂਦਾ ਕੋਸਲਾ ਪਰ ਨਸ਼ਾ ਖਤਮ ਕਿਉਂ ਨਹੀਂ ਹੋ ਰਹਾ ਕੀ ਕਾਰਨ ਦੀ ਹੈ ਦੇਖੋ ਇਹ ਤਾਂ ਜਿਹੜੇ ਲੋਕ ਹੈਗੇ ਆ ਈਜੀ ਮਨੀ ਕਰਕੇ ਜ ਜਿੰਨੇ ਵੀ ਇਹ ਬੰਦੇ ਹੈਗੇ ਇਸ ਧੰਦੇ ਚ ਪਏ ਆ ਲੇਕਿਨ ਅਸੀਂ ਵੀ ਪੂਰੇ ਮਸਤਾਬ ਹੈਗੇ ਆ ਸਾਡੀ ਫੋਰਸ ਜਿਹੜੀ ਹੈ ਜੰਡਿਆਲੇ ਦਾ ਅਸੀਂ ਸਾਰਾ ਇਹ ਤਿਆਰ ਕੀਤਾ ਵੀ ਇੱਥੋਂ ਅਸੀਂ ਨਸ਼ਾ ਖਤਮ ਕਰਾਂਗੇ ਤੇ ਸਾਡੀ ਤਾਂ ਲੋਕਾਂ ਨੂੰ ਵੀ ਇਹੀ ਅਪੀਲ ਹੈਗੀ ਆ ਵੀ ਤੁਸੀਂ ਵੱਧ ਚੜ ਕੇ ਸਾਨੂੰ ਇਨਫੋਰਮੇਸ਼ਨ ਦਿਓ ਇਹ ਦੇਖੋ ਸਾਡੀ ਆਪਣੀ ਇਨਫੋਰਮੇਸ਼ਨ ਦੇ ਉੱਤੇ ਹੀ ਸੱਚੋ ਸਾਹਿਬ ਤੇ ਇਹਨਾਂ ਦੀ ਟੀਮ ਦੀ ਇਨਫੋਰਮੇਸ਼ਨ ਦੇ ਉੱਤੇ ਹੀ ਇਹ ਸਾਰਾ ਕੰਮ ਹੋਇਆ ਤੇ ਵਿਝਾਈ ਕਿ ਸਾਨੂੰ ਲੋਕਾਂ ਨੂੰ ਸਾਥ ਦੇਣਾ ਚਾਹੀਦਾ ਫੇਰ ਹੀ ਆ ਲੋਕ ਸਾਥ ਦੇਣਗੇ ਤਾਂ ਫੇਰ ਇਹ ਨਸ਼ੇ ਦੇ ਬਿਲਕੁਲ ਅਸੀਂ ਖਤਮ ਖਾਤਮਾ ਕਰ ਸਕਦੇ ਜਿਹੜਾ ਸ਼ਹਿਰਪੁਰ ਹਾਲਾਕੇ ਦਾ ਕਿਤੇ ਹੱਬਾ ਵਾਦੀ ਨਸ਼ੇ ਦੀ ਦੇਖੋ ਹੁਣ ਸਾਡੀ ਸਾਰਿਆਂ ਦੀ ਨਵੀਂ ਪੋਸਟਿੰਗ ਆ ਅਗਰ ਹੱਬਾ ਤੇ ਤੁਸੀਂ ਇਹ ਦੇਖੋ ਵੀ ਸਾਡਾ ਰੋਜ਼ ਇੱਕ ਅਦਾ ਪਰਚਾ ਹੁੰਦਾ ਹੁਣ ਇਹ ਤੋਂ ਅਲੱਗ ਅਸੀਂ ਸ਼ਰਾਬ ਦੇ ਵੀ ਤਿੰਨ ਪਰਚੇ ਕੱਲ ਦਰਜ ਕੀਤੇ ਉਹਦੇ ਚ ਵੀ ਸਾਡੀ ਰਿਕਵਰੀ ਹੋਈ ਆ ਤੇ ਮੇਰੀ ਤਾਂ ਇਹੀ ਅਪੀਲ ਆ ਸਾਰੇ ਜਿੰਨੇ ਵੀ ਛੇਹੂਪੁਰ ਮਹੱਲੇ ਵਾਲਿਆਂ ਨੂੰ ਵੀ ਵੀ ਕੋਈ ਬੰਦਾ ਵੀ ਕੋਈ ਇਨਫੋਰਮੇਸ਼ਨ ਦੇਣ ਨੂੰ ਤਿਆਰ ਨਹੀਂ ਹੁੰਦਾ ਕੋਈ ਅੱਗੇ ਨਹੀਂ ਆਉਂਦਾ ਲੇਕਿਨ ਚਲੋ ਜੋ ਹੈਗਾ ਹਾਲਾਤ ਦੇ ਹਿਸਾਬ ਦੇ ਨਾਲ ਪੁਲਿਸ 24 ਘੰਟੇ ਤਿਆਰ ਆ ਅਸੀਂ ਹਰ ਟਾਈਮ ਉੱਥੇ ਸਾਡੀ ਨਿਗਰਾਨੀ ਆ ਤੇ ਉਹਦਾ ਹੀ ਸਾਡਾ ਨਤੀਜਾ ਦੇਖੋ 1 ਕਿਲੋ ਜਿਹੜੀ ਬਰਾਮਦਗੀ ਹੋਈ ਜਿਹੜੇ ਪਹਿਲੇ ਬੱਚੇ ਵੀ ਨਸ਼ਿਆਂ ਦੇ ਬੱਚੇ ਨਾਲੇ ਜਾਂ ਕੋਈ ਹੋਰ ਜਿਹੋ ਜਿਹੋ ਬੰਦੇ ਨੇ ਤੇ ਹਾਂਜੀ ਇਹ ਵੀ ਹਾਂਜੀ ਨਸ਼ੇਦਈ ਹੈ ਹੋਈ ਇਹਨਾਂ ਦੇ ਉੱਤੇ ਹਾਂਜੀ